ਇਹ ਜੋ ਤੁਸੀਂ ਤਸਵੀਰਾਂ ਸਰਕਾਰੀ ਬੱਸਾਂ ਦੀਆਂ ਦੇਖ ਰਹੇ ਹੋ, ਇਹ ਬੱਸਾਂ ਕਿਸੇ ਬੱਸ ਅੱਡੇ ਉੱਤੇ ਸਵਾਰੀਆਂ ਚੁੱਕਣ ਲਈ ਨਹੀਂ ਰੁਕੀਆਂ, ਬਲਕਿ ਧੱਕੇ ਨਾਲ ਪਿੰਡ ਵਾਸੀਆਂ, ਸਕੂਲੀ ਵਿਦਿਆਰਥੀਆਂ ਅਤੇ ਆਪਣੇ ਰੋਜ਼ਾਨਾ ਕੰਮਾਂ ਤੇ ਜਾਣ ਵਾਲੇ ਲੋਕਾਂ ਨੇ ਰੋਕ ਰੱਖੀਆਂ ਹਨ। ਮਾਮਲਾ ਵੀ ਤੁਹਾਨੂੰ ਦੱਸਦੇ ਹਾਂ, ਪਹਿਲਾਂ ਚਲਦੀ ਚਲਦੀ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦਿਓ। ਮਾਮਲਾ ਇਹ ਹੈ ਕਿ ਜੋ ਸਰਕਾਰੀ ਬੱਸਾਂ ਦੇ ਮੁਲਾਜ਼ਮਾਂ ਵੱਲੋਂ ਬੀਤੇ ਦਿਨ ਪਹਿਲਾਂ ਐਲਾਨ ਕੀਤਾ ਸੀ ਕਿ ਉਹ ਆਪਣੀਆਂ ਬੱਸਾਂ ਵਿੱਚ ਸੀਟਾਂ ਮੁਤਾਬਕ ਹੀ ਸਵਾਰੀਆਂ ਚੜ੍ਹਾਉਣਗੇ, ਨਾ ਕਿ ਬੱਸਾਂ ਵਿੱਚ ਓਵਰਲੋਡ ਸਵਾਰੀਆਂ ਚੜ੍ਹਾਉਣਗੇ। ਅੱਜ ਜਦੋਂ ਸਰਕਾਰੀ ਬੱਸਾਂ ਬਠਿੰਡਾ ਬਾਦਲ ਰੋਡ ਤੇ ਪੈਂਦੇ ਪਿੰਡ ਚੱਕ ਅਤਰ ਸਿੰਘ ਵਾਲਾ ਵਿਖੇ ਪਹੁੰਚੀਆਂ ਤਾਂ ਬੱਸਾਂ ਵਿੱਚ ਓਵਰਲੋਡ ਸਵਾਰੀਆਂ ਨਾ ਚੜ੍ਹਾਉਣ ਤੇ ਕੰਡਕਟਰ ਅਤੇ ਡਰਾਈਵਰ ਨੇ ਮਨ੍ਹਾ ਕਰ ਦਿੱਤਾ, ਜਿਸ ਕਾਰਨ ਬੱਸਾਂ ਵਿੱਚ ਚੜ੍ਹਨ ਵਾਲੇ ਇਹਨਾਂ ਰੋਜ਼ਮੱਰਾ ਦੇ ਕੰਮਾਂ ਤੇ ਜਾਣ ਵਾਲੇ ਲੋਕਾਂ ਨੇ ਬੱਸਾਂ ਨੂੰ ਘੇਰ ਲਿਆ ਅਤੇ ਨਾਅਰੇਬਾਜ਼ੀ ਕਰਨੀ ਸ਼ੁਰੂ ਕਰ ਦਿੱਤੀ। ਇਹਨਾਂ ਨਾਅਰੇਬਾਜ਼ੀ ਕਰ ਰਹੇ ਇਹਨਾਂ ਲੋਕਾਂ ਦਾ ਕਹਿਣਾ ਸੀ ਕਿ ਬੱਸਾਂ ਵਿੱਚ ਸਾਨੂੰ ਨਹੀਂ ਚੜ੍ਹਾਇਆ ਜਾਂਦਾ, ਜਿਸ ਕਾਰਨ ਸਾਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਹਨਾਂ ਲੋਕਾਂ ਨੇ ਕਿਹਾ ਹੈ ਕਿ ਜੇਕਰ ਆਉਣ ਵਾਲੇ ਦਿਨਾਂ ਵਿੱਚ ਬੱਸਾਂ ਵਿੱਚ ਸਾਨੂੰ ਨਾ ਚੜ੍ਹਾਇਆ ਗਿਆ ਤਾਂ ਉਹ ਇਸ ਸੰਘਰਸ਼ ਨੂੰ ਤੇਜ਼ ਕਰਨਗੇ। ਇਸ ਬਾਰੇ ਜਦੋਂ ਬੱਸ ਦੇ ਕੰਡਕਟਰ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਹੈ ਕਿ ਜੋ ਉੱਚ ਅਧਿਕਾਰੀਆਂ ਦੇ ਹੁਕਮ ਜਾਰੀ ਹੋਏ ਹਨ, ਉਹਨਾਂ ਮੁਤਾਬਕ ਹੀ ਬੱਸਾਂ ਵਿੱਚ ਓਵਰਲੋਡ ਸਵਾਰੀਆਂ ਨਹੀਂ ਚੜ੍ਹਾਈਆਂ ਜਾਂਦੀਆਂ।
ਇਹ ਬੱਸ ਰੋਕਣ ਦਾ ਕਾਰਨ ਇਹ ਆ ਵੀ ਸਰਕਾਰ ਨੇ ਰੋਜ਼ਗਾਰ ਤਾਂ ਸਾਨੂੰ ਕੀ ਦੇਣਾ ਸੀ, ਜਿਹੜਾ ਅਸੀਂ ਆਪਦਾ ਖੁਦ ਦਾ ਦਿਹਾੜੀ ਲਾਉਣੇ ਆ, ਉਹ ਵੀ ਸਾਡੇ ਤੋਂ ਇਹ ਖੋਹ ਰਹੀ ਆ। ਸਾਨੂੰ ਕੋਈ ਸਹੂਲਤ ਨਹੀਂ ਦਿੱਤੀ। ਅਦਰਵਾਈਜ਼ ਜਿਹੜੇ ਕੰਡਕਟਰ ਡਰਾਈਵਰ ਆ ਰੋਡਵੇਜ ਵਾਲੇ, ਇਹ ਸਾਨੂੰ ਕਹਿੰਦੇ ਆ ਵੀ ਤੁਸੀਂ ਦਫ਼ਤਰ ਜਾਓ, ਦਫ਼ਤਰ ਜਾਓ, ਫਲਾਨੇ ਨੂੰ ਮਿਲੋ, ਢਿਗੜੇ ਨੂੰ ਮਿਲੋ। ਜਦੋਂ ਅਸੀਂ ਉੱਥੇ ਬਠਿੰਡੇ ਬੱਸ ਸਟੈਂਡ 'ਚ ਦਫ਼ਤਰ ਜਾਂਦੇ ਆ, ਅਸੀਂ ਗੇਟ ਤੇ ਪਹੁੰਚਦੇ ਆ, ਉੱਥੇ ਸਾਨੂੰ ਨਹੀਂ ਪਤਾ ਉਹਨਾਂ ਦਾ ਕੀ ਕਿਹੜੇ ਅਹੁਦੇ ਤੇ ਆ, ਉਹ ਸਾਡੇ ਗਲ ਪੈਂਦੇ ਆ, ਸਾਨੂੰ ਕੁੱਟਣ ਨੂੰ ਆਉਂਦੇ ਆ। ਉਹ ਕੱਲ੍ਹ ਦੀ ਗੱਲ ਹੀ ਆ, ਜਦੋਂ ਅਸੀਂ ਦਫ਼ਤਰ ਜਾਣ ਲੱਗੇ, ਉਹ ਮੈਨੂੰ ਨਹੀਂ ਸ਼ਾਇਦ ਮੈਨੂੰ ਤਾਂ ਉਹ ਐਂ ਲੱਗਦਾ ਸੀ ਜਿਸ ਹਿਸਾਬ ਨਾਲ ਬੋਲਦਾ ਸੀ ਉਹ ਜੀਐਮ ਹੋਵੇ। ਜਦੋਂ ਨਾ ਸਾਨੂੰ ਉਹਨੇ ਐਂਟਰ ਹੋਣ ਦਿੱਤਾ, ਸਾਡੀ ਗੱਲ ਤਾਂ ਕੀ ਸੁਣਨੀ ਸੀ, ਸਾਨੂੰ ਉਹਨੇ ਐਂਟਰ ਹੀ ਨਹੀਂ ਹੋਣ ਦਿੱਤਾ। ਸਾਨੂੰ ਇਹ ਕਿਸੇ ਨਾਲ ਜੀਐਮ ਤਾਂ ਮੈਂ ਅੱਜ ਤੱਕ ਜੀਐਮ ਨਹੀਂ ਦੇਖਿਆ। ਮੈਨੂੰ 10 ਸਾਲ ਹੋ ਗਏ ਬਠਿੰਡੇ ਜਾਂਦੇ ਨੂੰ, 3 ਸਾਲ ਮੈਂ ਕਾਲਜ ਲਾਏ ਆ, 13 ਸਾਲ ਹੋ ਗਏ, ਮੈਨੂੰ ਜੀਐਮ ਹੀ ਨਹੀਂ ਦੱਸਿਆ ਇਹਨਾਂ ਨੇ ਵੀ ਕਿਹੜਾ ਜੀਐਮ ਆ। ਮਿਲਣ ਤਾਂ ਸਾਨੂੰ ਦੂਰ ਦੀ ਗੱਲ ਆ, ਅਸੀਂ ਕਿਹਦੇ ਕੋਲ ਲੈ ਕੇ ਜਾਈਏ ਆਪਦਾ ਮਸਲਾ? ਇਹ ਕਹਿੰਦੇ ਜੀਐਮ ਕੋਲ ਜਾਓ। ਜਦੋਂ ਅਸੀਂ ਜੀਐਮ ਕੋਲ ਜਾਂਦੇ ਆ, ਉਹ ਕਹਿੰਦੇ ਜੀਐਮ ਹੈ ਨਹੀਂ, ਭੱਜੋ, ਦਫਾ ਹੋ ਜਾਓ ਇੱਥੋਂ।
ਤੁਹਾਨੂੰ ਪਰੇਸ਼ਾਨ
ਇਹ ਬੰਦੇ ਕਹਿੰਦੇ ਆ, ਮੈਂ ਹੀ ਆ ਜੀਐਮ, ਮੈਂ ਹੀ ਆ ਫਲਾਨਾ, ਤੂੰ ਮੈਨੂੰ ਦੱਸ ਕੀ ਆ, ਤੇਰਾ ਹੱਲ ਹੋ ਜੂ, ਜਾ ਭੱਜ।
ਤੁਹਾਨੂੰ ਪਰੇਸ਼ਾਨੀ ਕੀ ਆ ਰਹੀ ਹੈ?
ਹੁਣ ਸਾਨੂੰ ਇਹ ਪਰੇਸ਼ਾਨੀ ਆ ਰਹੀ ਹੈ ਜੀ, ਸਾਡੀ ਦਿਹਾੜੀ ਨਹੀਂ ਲੱਗ ਰਹੀ। ਸਾਨੂੰ 3 ਦਿਨ ਹੋ ਗਏ, ਸਾਡੇ ਪੈਸੇ ਮਰੀ ਜਾਂਦੇ ਆ। ਸਾਡੇ ਮਾਂ ਪਿਓ ਪਾਲਦੇ ਆ ਅਸੀਂ, ਅਸੀਂ ਹੁਣ ਮਾਂ ਪਿਓ ਦੇ ਗੋਲੀ ਮਾਰ ਦਈਏ? ਸਾਡਾ ਮਾਂ ਪਿਓ ਕਿੱਧਰ ਜਾਵੇ? ਸਾਡੇ ਸਿਰ ਤੇ ਸਾਡਾ ਮਾਂ ਪਿਓ ਪਲਦਾ। ਇਹ ਸਾਨੂੰ ਸਰਕਾਰ ਕੁਝ ਵੀ ਨਹੀਂ ਕਰਨ ਦੇ ਰਹੀ, ਸਾਨੂੰ ਕੰਮ ਵੀ ਨਹੀਂ ਕਰਨ ਦੇ ਰਹੀ। ਇਹ ਚਾਹੁੰਦੀ ਹੈ ਵੀ ਇਹ ਨਸ਼ੇ ਕਰਨ ਤੇ ਮਰਨ। ਸਿਰਫ ਸਰਕਾਰ ਇਹ ਚਾਹੁੰਦੀ ਹੈ ਵੀ ਇਹ ਨਸ਼ੇ ਕਰ ਕਰ ਮਰੀ ਜਾਣ, ਇਹ ਕੰਮ ਨਾ ਕਰਨ। ਹੁਣ ਇਹਨਾਂ ਦਾ ਬੱਸਾਂ ਦਾ ਇਹਨਾਂ ਦਾ ਮਕਸਦ, ਜੇ 52 ਸੀਟਡ ਕਰਦੀ ਹੈ ਤਾਂ ਇਹ ਵੱਧ ਵੱਧ ਬੱਸਾਂ ਪਾਉਣ ਬੱਸ।
ਮੈਂ PRTC ਦਾ ਕੰਡਕਟਰ ਹਾਂ ਵੀਰੇ। ਇਹ ਬੱਸਾਂ ਰੁਕਣ ਦਾ ਕਾਰਨ ਇਹ ਹੈ ਵੀ ਅੱਗੇ ਇਸ ਵਾਰ ਨੱਕ ਲੈਂਦੇ ਮਾਨਯੋਗ ਟਰਾਂਸਪੋਰਟ ਮੰਤਰੀ ਜੀ ਨੇ ਨੱਕ ਲੈਂਦੇ ਆਰਡਰ ਜਾਰੀ ਕੀਤੇ ਆ ਵੀ ਓਵਰਲੋਡ ਬੱਸਾਂ ਨਹੀਂ ਲਿਆ ਸਕਦੇ। ਇਸ ਤੋਂ ਪਹਿਲਾਂ ਨੱਕ ਲੈਂਦੇ ਸਵਾਰੀਆਂ ਵਾਧੂ ਜਾਂਦੀਆਂ ਸੀਗੀਆਂ, ਮਤਲਬ ਵੀ ਹਰ ਇੱਕ ਬੱਸ 'ਚ ਲਗਭਗ 80 90 80 90 ਸਵਾਰੀਆਂ ਜਾਂਦੀਆਂ ਸੀਗੀਆਂ। ਹੁਣ ਜਿੱਦਾਂ ਦੀਆਂ ਬੱਸਾਂ ਦੀ ਜਿਹੜੀ ਲਿਮਟ ਹੈ ਇਹ ਸਵਾਰੀਆਂ ਦੀ ਕੀਤੀ ਹੈ ਜਿੱਦਾਂ ਦੀ, ਉਹਦੇ ਦੀਆਂ ਨੱਕ ਲੈਂਦੇ ਸਵਾਰੀਆਂ ਖੱਜਲ ਖੁਆਰ ਹੋ ਰਹੀਆਂ। ਹਰ ਇੱਕ ਅੱਡੇ ਤੇ ਫਿਰ ਸਵਾਰੀ ਰਹਿ ਜਾਂਦੀ ਹੈ। ਹੁਣ ਉਹ ਪਿੰਡ ਚੱਕ ਅਤਰ ਸਿੰਘ ਵਾਲਾ ਇਹਨਾਂ ਨੇ ਗੱਡੀਆਂ ਰੋਕੀਆਂ ਵੀ ਸਾਨੂੰ ਛੱਡ ਜਾਂਦੇ ਆ, ਤਾਂ ਕਰਕੇ ਕਿਉਂਕਿ ਬੱਸਾਂ ਨੱਕ ਲੈਂਦੇ ਘੱਟ ਹੋਣ ਕਰਕੇ, ਸਵਾਰੀ ਜ਼ਿਆਦਾ ਹੋਣ ਕਰਕੇ ਪ੍ਰੋਬਲਮ ਆ ਰਹੀ ਹੈ।
ਅਦਰ ਬੱਸਾਂ ਨਹੀਂ ਤੋਰਦੇ, ਤੁਸੀਂ ਅੱਗੇ ਸਟੈਪ ਹੀ ਕਰੋਗੇ?
ਸਾਨੂੰ ਮਹਿਕਮੇ ਨੇ ਇਹ ਕਿਹਾ ਹੋਇਆ ਵੀ ਕਿਸੇ ਨਾਲ ਲੜਨਾ ਨਹੀਂ ਤੁਸੀਂ। ਉਹ ਲੱਗ ਲੈਂਦੇ ਅੰਦਰੋਂ ਸਾਨੂੰ ਜਿਵੇਂ ਹੁਕਮ ਆਊ, ਅਸੀਂ ਉਵੇਂ ਕਰਾਂਗੇ।